ਇਹ ਮਾਹੌਲ ਆ ਦੇਖੋ ਸ਼ੇਰੋ ਇੱਥੇ ਹੈ, ਤਾਂ ਹੀ ਮੇਰਾ ਹੁਣ ਯੂਕੇ ਚੋਂ ਜਾਣ ਨੂੰ ਦਿਲ ਨਹੀਂ ਕਰ ਰਿਹਾ।
ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨੋ ਮੇਰਾ ਕਰਤਾਰਾ।
ਹਾਂ।
ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਹੈ ਤੂਤਾਂ ਵਾਲਾ।
ਪਰ ਤੂੰ ਯਾਰ ਪੰਜਾਬੀ ਕਿਵੇਂ ਭੁੱਲ ਗਿਆ? ਯਾ ਕੀ ਪੰਜਾਬੀ 'ਚ ਗੱਲ ਕਰ।
ਪੰਜਾਬੀ ਮੈਂ ਕੋਰੀਆ ਦੀ ਸਿਟੀ ਚ ਆਇਆ, ਪੰਜਾਬੀ ਮੈਨੂੰ ਥੋੜੀ ਥੋੜੀ ਭੁੱਲ ਗਈ ਹੈ।
ਹਾਂ, ਅੱਛਾ, ਭੁੱਲ ਗਿਆ ਪੰਜਾਬੀ।
ਪਲੀਜ਼ ਕਮੈਂਟ 'ਚ ਗਾਲਾਂ ਨਾ ਕੱਢਿਓ।
ਐਡੀ ਸਾਲ ਲੋਈ ਲਈ ਆਹ ਕੰਬਲ ਲੈ ਲਿਆ ਐਡਾ, ਕਹਿੰਦਾ ਮੇਰੀ ਫੋਟੋ ਖਿੱਚ, ਕਹਿੰਦਾ ਬ੍ਰਿਜ ਸਾਹਮਣੇ।
ਇਹ ਵੀ ਸਟਾਈਲ ਆ ਜੇ।
ਲੈ ਦੱਸ
ਚੱਲ ਆਇਆ।
ਮੈਂ ਦਿਖਾ ਨਹੀਂ ਸਕਦਾ
ਯਾਰ, ਉਹ ਲਾ ਦੇ ਇਹਨੂੰ,
ਉਹ ਲਾਨੇ ਆ,
ਸੇਮ ਇਹਦੇ ਰੰਗ ਦਾ।
ਉਹ ਲਾ ਦੇ, ਉਹ ਲਾ ਦੇ ਸਰਪੰਚਾ।
ਚੱਲ ਲਾਨੇ ਆ।
ਆਹ ਮੁੰਡੇ ਨੂੰ ਜਾਣਦੇ ਹੋ?
ਬਿਲਕੁਲ ਬਿਲਕੁਲ।
ਉਹ ਸਾਗਰ ਦੀ ਵਹੁਟੀ,
ਸਾਗਰ ਦੀ ਵੋਟੀ ਨੂੰ ਜਾਣਦੇ ਆ?
ਉਹ ਹਾਂ ਹਾਂ।
ਆ ਇਹ ਇਹਦੀ ਵੋਟੀ ਆ।
ਇਹਦੀ ਵਹੁਟੀ ਆ। ਆ ਮਿਲੋ ਇਹਨੂੰ, ਆ ਮਿਲੋ ਯਾਰ, ਲਦਾ ਹਾਂ।
ਓ ਮੈਂ ਦੀ ਉਹ ਨਹੀਂ, ਸੀਰੀਅਸਲੀ।
ਹਾਂ ਯਾਰ,
ਉਹ
ਉਹ ਯਾਰ ਇਹ
ਉਹ ਨਾ, ਉਹ ਨਾ, ਨਾ ਮੇਰਾ ਵੀਰ, ਉਹ ਨਾ, ਦਿਲ ਨਹੀਂ ਹੌਲਾ ਕਰਨਾ। ਆ ਦੇਖੋ ਇੱਥੇ ਪੂਰੇ ਰੂਲ ਫੋਲੋ ਕਰਦੇ ਆ, ਖੜੇ ਆ ਉਧਰ, ਉਹ ਝੋਟਾ ਖੜਾ, ਸਟਾਪ ਲਿਖਿਆ ਹੋਇਆ। ਬਈ ਇੱਥੇ ਹੁਣ ਨੂੰ ਦੋ ਲਾਂਘਾ ਮਾਰ ਕੇ ਉਹ ਜਾਣਾ ਹੀ ਭੱਜ ਕੇ।
ਅੱਜ ਹੁਣ ਵੀ ਲੰਘ ਹੀ ਮਾਰ ਰਹੇ ਆਪਾਂ।
ਹੈਂ,
ਚੋਪਰ ਪਹੁੰਚ ਚੁੱਕੇ ਨੇ ਆਪਣੀ ਆਪਣਾ ਜੀ। ਅੱਜ ਜਿੱਪ ਬੰਨ ਵਾ, ਠੀਕ ਆ, ਓਕੇ ਆ ਕੰਮ। ਹੋਰ ਬਾਬਾ ਜੀ ਕਿੱਦਾਂ?
ਕੀ ਹਾਲ ਆ?
ਵਧੀਆ ਵਧੀਆ ਬਾਬਾ ਜੀ।
ਸੈੱਟ ਕਿੱਟ ਕਿਵੇਂ ਪਾਈ ਫਿਰਦਾ?
ਹਾਂ, ਓਕੇ। ਕਿੱਟ ਮੈਂ ਕਿਹਾ ਇਹਦੇ 'ਚ ਉਹ ਪਾ ਲਾਂਗੇ ਸੋਡਾ ਸੂਡਾ ਨਮਕੀਨ ਆ, ਸੋਡਾ ਨਮਕੀਨ ਪਾ ਲਾਂਗੇ ਵਿੱਚ।
ਕੀ ਚੀਜ਼?
ਸਫਰਾਂ ਤੇ ਜਾਣਾ ਅੱਜ ਸਫਰਾਂ।
ਤੇ ਲੋਈ ਆ ਵਿੱਚ, ਠੰਡ ਲੱਗੇ ਜੇ ਲੋਈ ਲੈ ਲਾਂਗੇ ਆਪਾਂ ਉੱਥੇ London
ਲੈ ਪਹਾੜਾਂ
ਬੱਲੇ ਤੇਰੇ।
ਬ੍ਰਿਜ ਤੇ। ਕਈ ਵਾਰ ਠੰਡ ਲੱਗਣ ਲੱਗ ਜਾਂਦੀ London ਬ੍ਰਿਜ ਤੇ ਕਈ ਵਾਰ।
ਉਧਰ ਸਾਡੇ ਸਾਗਰ ਸਾਹਿਬ ਪਹਿਲੀ ਰਜਾਈ ਚੱਕੀ ਫਿਰਦੇ ਆ।
ਹਾਂ, ਇਹਨਾਂ ਦੇ ਤਾਂ ਕੱਲ ਦੀ ਰਜਾਈ ਆ, ਇਹ ਤਾਂ ਤਿਆਰ ਰਹਿੰਦੇ ਆ।
ਤੇ ਕੀ ਕਰੀਏ, ਨਾਲ ਮੋਟਾ ਕੋਟ ਲੈ ਕੇ ਨਿਕਲੀਦਾ।
ਕੀ ਪਤਾ ਹੁਣੇ ਸਕੋਟਲੈਂਡ ਜਾਣਾ ਪੈ ਜੇ, ਕੋਈ ਪਤਾ ਲੱਗਦਾ।
ਇੱਥੇ ਸਾਲਾ ਮੌਸਮ ਦਾ ਕੀ ਪਤਾ ਕਦੋਂ ਠੰਡ ਹੋ ਜਾਵੇ।
ਉਹ ਗਾਹਾਂ ਨਹੀਂ ਹੈਗੀ ਦੁਕਾਨ ਕੋਰੀ ਆ।
ਇਹਦੇ ਤੇ ਲੈ ਲਾਂਗੇ।
ਇਹਦੇ ਅੰਦਰ ਬਾਹਰ।
ਆਹ ਦੇਖ, ਕੇਨ ਨਾਲ ਆਪਣਾ ਸਰਦਾ ਨਹੀਂ ਹੈਗਾ।
ਲਓ ਬਈ, ਅੱਜ ਵੇ ਸਰਬਿਆ ਕਿੱਥੇ ਘੁਮਾ ਕੇ ਲੈ ਕੇ ਆਏਗਾ?
ਅੱਜ ਵੀਰੇ London ਬ੍ਰਿਜ ਤੁਹਾਨੂੰ ਸਾਰਾ ਘੁਮਾ ਦੇਣਾ।
ਆ ਮੈਨੂੰ ਗੈਸ ਜੀ ਹੋਈ ਆ ਤਾਂ ਮੈਂ ਲਿਮਕਾ ਚੱਕ ਲਿਆ ਸਵੇਰ ਸਵੇਰ ਦਾ।
ਬਸ ਬਸ, ਠੀਕ ਆ।
ਕਹਿੰਦਾ ਸਰਬਾ ਭਾਈ ਮੈਨੂੰ ਕਹਿੰਦਾ, ਆਪਣੇ ਯਾਰ ਨੇ ਲੈ ਲਿਆ ਸਾਈਕਲ, ਕਹਿੰਦਾ ਜਿੰਦਾ ਲਿਆਂਦਾ ਤੇਰੇ ਭਰਾ ਨੇ 80 ਪੌਂਡਾਂ ਦਾ। ਕਹਿੰਦਾ ਜੇ ਵੱਢਣ ਲੱਗ ਜੀ ਆ, ਕਹਿੰਦਾ 7 ਮਿੰਟ ਨਹੀਂ ਵੱਢਿਆ ਜਾਣਾ ਲੋਕ।
ਹਾਂ, ਅੱਛਾ, ਲੋਕ ਹੈ ਸਾਈਕਲ ਦਾ। ਹਾਂ
ਤੇ ਦੂਏ ਤੀਏ ਦਿਨ ਆ ਗਈ ਮੇਰੇ ਮੂਹਰੇ ਰੀਲ, ਉਹ ਗੋਰਾ ਹੁੰਦਾ ਨਾ, ਉਹ ਚੱਕੀ ਫਿਰਦਾ ਡਰਿੱਲ ਜੀ ਬੈਟਰੀ ਵਾਲੀ।
ਹਾਂ ਹਾਂ, ਡਰਿੱਲ ਨਾਲ ਵੱਢ ਕੇ ਲੈ ਜਾਣਾ ਜਿੰਦਾ ਇਹ।
ਉਹ ਬਾਬੇ ਡਰਿੱਲ 'ਚ ਉਹਨੇ 7 ਸਕਿੰਟ ਨਹੀਂ ਲਾਏ। ਮੈਨੂੰ ਜਦ ਰੀਲ ਸ਼ੇਅਰ ਕਰੀ, ਮੈਂ ਤਾਂ ਮਾਣ ਜਾ ਕਰੀ ਫਿਰਦਾ ਸੀ ਨਾ ਵੀ 7 ਮਿੰਟ ਵਾਲਾ, ਮੈਂ 7 ਸਕਿੰਟ ਨਹੀਂ ਲਾਏ ਬਗਾਨੇ ਪੁੱਤ ਨੇ ਜਿਹਦੀ ਸਾਈਕਲ ਲੈ ਗਿਆ ਕਰਕੇ।
ਬਾ ਕੋਈ ਨਹੀਂ, ਹੁਣ ਅਸੀਂ ਸਾਈਕਲ ਤੇ ਲੋਕ ਲਾਉਂਦੇ ਹੀ ਨਹੀਂ, ਹੁਣ ਅਸੀਂ ਉੱਤੇ ਹੀ ਰਹਿੰਦੇ ਆ ਸਾਈਕਲ ਤੇ
ਇਹ ਹੁਣ ਸਾਈਕਲ ਤੇ ਲੋਕ ਹੀ ਲਾਇਆ, ਉੱਤੇ ਹੀ ਰਹਿੰਦਾ।
ਨਾ ਨਾ, ਸਾਈਕਲ ਤੇ ਲੋਕ ਹੀ ਲਾਉਣਾ ਹੈ, ਪਤਾ ਲੱਗ ਗਿਆ ਟ੍ਰੇਨ ਦੇ ਵਿੱਚ ਵੀ ਆਉਂਦਾ ਸਾਈਕਲ
ਕੋਸਟਾ ਦੇ ਅੰਦਰ ਲੱਗਦਾ, ਅੰਦਰ ਪਾਰਕਿੰਗ ਲੈਤੀ ਇਹਨੇ ਕੋਸਟਾ
ਬਸ। ਅੰਦਰ ਪਾਰਕਿੰਗ ਪੱਕੀ ਲਿੱਤੀ ਹੋਈ ਆ, ਗਰਾਜ ਵੀ ਆਪਾਂ ਲਿੱਤਾ ਹੋਇਆ।
ਹੈ।
ਤਾਂ ਉੱਥੇ ਗੈਰ ਰਿਮੋਟ ਲੋਕਾਂ ਦੀ ਗੱਡੀਆਂ ਸੜਕ ਤੇ ਖੜਦੇ, ਇਹਦਾ ਸਾਈਕਲ ਵੀ ਗੈਰੇਜ 'ਚ ਖੜਦਾ ਇਹ ਲਾ,
ਲੋਕਾਂ ਕੋਲ ਗੱਡੀਆਂ ਵਾਸਤੇ ਗਰਾਜ ਨਹੀਂ, ਆਪਣੇ ਕੋਲ ਸਾਈਕਲ ਵਾਸਤੇ ਗਰਾਜ।
ਇਹ ਵੱਡੀਆਂ ਗੱਲਾਂ ਹੁਣ ਸਰਪੰਚ ਦੀਆਂ।
ਰਿਮੋਟ ਨਾਲ ਖੁੱਲਦਾ ਨਾਲੇ ਗੈਰੇਜ। ਜਿਹੜੀ ਗੱਲ ਆ, ਟਾਈਮ ਕਰ, ਟਾਈਮ ਕਰ।
ਲੈ
ਬਾਈ ਇਹਨੂੰ ਘਸਾਉਣਾ ਆਉਂਦਾ, ਗੱਲ ਸਮਝ ਗਿਆ ਤੂੰ?
ਹਾਂਜੀ, London ਦੀ ਧਰਤੀ ਤੇ ਪਹੁੰਚ ਚੁੱਕੇ ਆ ਵੀਰੇ।
ਸਾਗਰ ਰਹਿ ਗਿਆ, ਲੈ ਆਓ ਸਾਗਰ।
ਪਹੁੰਚ ਚੁੱਕੇ ਆ।
London ਦੀ ਧਰਤੀ ਤੇ ਜਮਾ।
ਬਸ ਵਾ ਠੀਕ ਆ। ਟਾਵਰ ਟੂਬਰ ਜਾਂ ਇੱਥੇ ਹੀ ਆ ਬ੍ਰਿਜ ਬਰੁਜ?
ਪੂਰਾ ਪੂਰਾ ਵੀਰੇ, ਤੈਨੂੰ ਸਾਰਾ ਦੱਸਾਂਗੇ ਮਿਸਤਰੀ ਕਿਹੜੇ ਨੇ
ਜਮਾ ਸਹੀ ਗੱਲ ਆ, ਪੂਰੀ ਗੱਲ
ਹਾਂ
ਜਿਨ੍ਹਾਂ ਨੇ ਬਣਾਇਆ, ਆਪਾਂ ਲੈ ਕੇ ਵੀ ਜਾਣੇ ਆ। ਹਰੀ ਕੇ ਪੱਤਣ ਬਣਵਾਉਣਾ ਇਹ ਪੁਲ ਆਪਾਂ
ਬਸ ਠੀਕ ਆ, ਬਸ
Very beautiful city.
ਜਦੋਂ ਆਪਣੀ ਸਰਕਾਰ ਆ ਗਈ ਜੈਲਦਾਰ ਦੀ।
ਬਸ ਠੀਕ ਹੈ।
Brother, brother, very
ਠੀਕ ਆ, ਤੇ ਬਾਅਦ ਚ ਉਹਨਾਂ ਦੇ ਉੱਥੇ ਜਾ ਕੇ
ਉਹ
beautiful city.
ਆਪਾਂ
ਸੱਚ ਨਾਲ ਆਪਾਂ ਇੱਥੋਂ ਦਾ ਬੰਦਾ ਲਿਆਂਦਾ। ਹਾਂ
Very beautiful city.
ਹਾਂ ਇਹ ਬੋਈ ਆ
ਅੱਛਾ, ਸੋਹਣੀ ਆ city.
Yes, yeah.
Okay.
ਤੁਹਾਨੂੰ ਪੰਜਾਬੀ ਆਉਂਦੀ ਹੈ ਜਾਂ ਇੰਗਲਿਸ਼ ਆਉਂਦੀ ਹੈ?
ਪੰਜਾਬੀ ਪੰਜਾਬੀ।
ਪੰਜਾਬੀ ਆਉਂਦੀ ਹੈ, ਮੈਂ ਪੰਜਾਬੀ ਚ ਗੱਲ ਕਰਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬ੍ਰਦਰ, ਪਰ ਜੇ ਤੂੰ ਇੰਗਲਿਸ਼ ਗੱਲ ਕਰਨੀ ਤਾਂ ਇੱਕ ਵਰਡ ਸਿੱਖ ਲਾ।
ਹੋਰ ਠੀਕ ਹੋ ਜੀ? ਕਿਹੜਾ ਕੀ?
Yeah. ਅਗਰ ਕੋਈ ਕੁਝ ਕਵੇ ਤੂੰ ਬਸ ਇਹੀ ਕਹਿਣਾ, yeah.
Okay sir.
ਇਹਦੇ ਰੰਗ ਨਾਲ ਜਮੀ ਜਮੀ ਮਿਲਦੀ ਆ ਇਹਦੇ ਰੰਗ ਨਾਲ।
ਬੱਲੇ ਵੀ ਬੱਲੇ ਹੈ ਬਾਬੇ, ਸਹੀ ਗੱਲ ਆ, ਸੋਹਣਾ ਬਹੁਤ ਆ।
ਇਹਨੂੰ ਖਿਲਾਰ ਜਰਾ ਹੁਣ ਦੇਖ ਬਾਬਾ ਜੀ, ਇਹਦੇ ਨਾਲ ਮਿਲਦੀ ਆ ਕਿ ਨਹੀਂ ਮਿਲਦੀ?
ਇਹਦੇ ਨਾਲੋਂ ਸੋਹਣੀ ਨੀ, ਇੱਥੇ ਰੱਖ
ਬਸ ਇਹ ਰੰਗ
ਬਾਬੇ। ਸਹੀ ਗੱਲ ਆ ਓਏ, ਐਂਡ ਆ ਬਹੁਤ ਘੈਂਟ ਆ ਯਾਰ ਦੇਸ਼ ਇਹ,
ਘੈਂਟ ਆ ਮਾਹੌਲ।
Yeah, very very beautiful.
ਸਾਫ ਸਫਾਈ ਬਹੁਤ ਆ, ਜਿਵੇਂ rule Regulation ਤੇ ਆ ਬੰਦੇ ਵੀ। ਪਰ ਤੂੰ ਯਾਰ ਪੰਜਾਬੀ ਕਿਵੇਂ ਭੁੱਲ ਗਿਆ? ਯਾ ਕੀ ਪੰਜਾਬੀ 'ਚ ਗੱਲ ਕਰ।
ਪੰਜਾਬੀ ਮੈਂ ਗੋਰਿਆਂ ਦੀ ਸਿਟੀ ਚ ਆਇਆ, ਪੰਜਾਬੀ ਮੈਨੂੰ ਥੋੜ੍ਹੀ ਥੋੜ੍ਹੀ ਭੁੱਲ ਗਈ ਹੈ।
ਹਾਂ ਅੱਛਾ, ਭੁੱਲ ਗਿਆ ਪੰਜਾਬੀ
ਪਲੀਜ਼ ਕਮੈਂਟ 'ਚ ਗਾਲਾਂ ਨਾ ਕੱਢਿਓ, ਗਾਲਾਂ ਨਾ ਕੱਢਿਓ ਕਮੈਂਟਾਂ 'ਚ।
ਹੈ। ਆਪਦੀ ਯਾਰ ਭਾਸ਼ਾ ਦਾ ਤੂੰ ਨਾ ਭੁੱਲੇ, ਸਲੈਂਗ ਜਾਂ ਕਿਵੇਂ
ਮੈਂ ਤੁਹਾਨੂੰ ਦੱਸਦਾ, ਇੱਥੇ ਪੰਜਾਬੀ ਦੋ ਦੋ ਮਹੀਨੇ ਚ ਆ ਕੇ ਬਦਲ ਜਾਂਦੇ, ਦੋ ਦੋ ਮਹੀਨੇ ਚ ਆ ਕੇ ਕੁੜੀਆਂ ਦਾ ਐਕਸੈਂਟ ਹੋ ਜਾਂਦਾ।
ਕਿਵੇਂ? ਅੱਛਾ
ਜਿੱਦਾਂ ਕਿੱਦਾਂ ਅਸੀਂ ਇੱਥੇ ਆਏ ਆ, ਆ ਬਿਲਡਿੰਗਸ ਦੇਖ ਰਹੇ ਆ।
ਨਹੀਂ, ਉਹ ਸਰਾਬੇ ਹੁਣੀ ਵੀ ਤਾਂ ਹੈਗੇ ਹੀ ਆ, ਕਿਉਂ ਸਰਾਬੇ?
ਹਾਂ, ਅਸੀਂ ਵੀ ਤਾਂ ਠੇਠ ਬੋਲਦੇ ਆ, ਤੇਰੇ ਕੀ ਜ਼ਿਆਦਾ ਕੀੜਾ ਵੀ ਅੰਗਰੇਜ਼ੀ ਵਾਲਾ?
ਤੇ ਬ੍ਰਦਰ ਮੈਨੂੰ 5 ਸਾਲ ਹੋ ਗਏ, ਕਿੰਨੇ ਟਾਈਮ ਹੋ ਗਿਆ?
ਸਾਨੂੰ ਤਾਂ ਚੱਲ ਥੋੜਾ ਟਾਈਮ ਆਇਆ ਪਰ
ਥੋੜਾ ਥੋੜਾ ਕਿ ਮਿਨੀ ਟਾਈਮ ਹੋਇਆ, mini time, mini time, little time, 3 months.
ਹਾਂ ਲੀਟਲ ਲੀਟਲ
ਥੋੜਾ ਟਾਈਮ ਨਹੀਂ।
ਇਹਦੇ ਕੀੜਾ ਹੈਗਾ ਬਾਈ ਵੱਡਾ। ਕੋਈ ਨਹੀਂ, ਹੌਲੀ ਹੌਲੀ ਅਸੀਂ ਇਹਦੇ ਨੂੰ ਨਾਲ ਰੱਖਣ ਲੱਗ ਗਏ ਤੇ ਹੁਣ ਇਹਨੂੰ
ਉਹ Tower Bridge,
ਕੀ ਚੀਜ਼
ਇਹਦਾ ਸੈੱਟ ਕਰ ਦਾਂਗੇ ਸੈੱਟ ਸਾਰਾ।
Tower Bridge, Tower Bridge.
ਕਿੱਥੇ ਆ?
ਉਹ ਇੱਥੇ ਦੇਖ ਇਧਰੋਂ, ਉਹ ਦੇ
ਉਹ ਅੱਛਾ, ਟਾਵਰ ਬ੍ਰਿਜ।
ਹਾਂਜੀ ਹਾਂਜੀ।
ਆਪਾਂ ਸਰਪੰਚ ਨੂੰ ਉਹਦੇ ਪੈਰ ਉੱਪਰ ਚੋਟੀ ਤੇ ਬਿਠਾਉਣਾ ਆ।
ਹਾਂ
ਇਹ ਥੋੜੀ ਜਿਹੀ ਨਾ ਪੰਜਾਬੀ ਦੀ ਕਲਾਸ ਲੈਣੀ ਮੰਗਦਾ ਆ, ਇਹਨੂੰ ਕਲਾਸ ਦਵਾਂਗੇ ਹੌਲੀ ਹੌਲੀ।
ਉਹ ਤੂੰ ਵੀ ਆਏ ਕਹਿਣ ਲੱਗ ਗਿਆ ਮੰਗਦਾ ਆ।
ਇਹਨੂੰ ਕਲਾਸਾਂ ਦਵਾਂਗੇ ਨਾ, ਕਲਾਸਾਂ ਮੰਗਦਾ ਆ, ਇਹਨੂੰ ਕਲਾਸਾਂ ਦਵਾਂਗੇ ਪੰਜਾਬੀ ਦੀਆਂ।
ਔਖਾ ਭਾਈ ਤੁਹਾਡਾ ਔਖਾ। ਆ ਕਿੱਥੋਂ ਲਿਆਇਆ?
ਲੰਡੇ ਬਾਜ਼ਾਰ ਤੋਂ ਲਿਆਂਦਾ ਏ
ਨਹੀਂ ਆ ਸ਼ਾਲ ਲੈਣਾ ਜ਼ਰੂਰੀ ਆ, ਇੰਨੀ ਧੁੱਪ ਨਿਕਲੀ ਹੋਈ ਆ।
ਬਾਈ।
ਦੇਖ ਲੈ ਹਮਟੀ, ਇੱਧਰ ਦੇਖ ਲੈ, ਉਹ ਠੰਡ ਆ, ਆ ਵੀ ਲੋਹ ਨੂੰ ਫਿਰਦਾਗਾ।
ਆ ਦੇਖ ਬਾਈ ਕਿੰਨੀ ਠੰਡ ਆ, ਆ ਦੇਖ ਕਿੰਨੀ ਠੰਡ ਆ, ਬੰਦੇ ਨੇ ਦੋ ਦੋ ਕੋਟੀਆਂ ਪਾਈਆਂ ਹੋਈਆਂ।
ਇਹ ਸਟਾਈਲ ਆ ਮਾਮਾ,
ਅੱਛਾ ਇਹ ਸਟਾਈਲ ਆ, ਇਹ ਵੀ ਸਟਾਈਲ ਹੀ ਆ ਫਿਰ,
ਇਹ
ਪਾੜ ਦੇ ਗਰੀਬ ਦੀ ਕੋਟੀ ਪਾੜ ਦੇ ਤੂੰ।
ਐਡੀ ਦਾ ਲੋਈ ਲੈ ਲਈ, ਆਹ ਕੰਬਲ ਲੈ ਲਿਆ ਐਡਾ, ਕਹਿੰਦਾ ਮੇਰੀ ਫੋਟੋ ਖਿੱਚ, ਕਹਿੰਦਾ ਬ੍ਰਿਜ ਸਾਹਮਣੇ।
ਇਹ ਵੀ ਸਟਾਈਲ ਆ ਜੇ।
ਲੈ ਦੱਸ
ਚੱਲ ਆਇਆ
ਮੈਂ ਦਿਖਾ ਨਹੀਂ ਸਕਦਾ
ਯਾਰ, ਉਹ ਲਾ ਦੇ ਇਹਨੂੰ,
ਉਹ ਲਾਨੇ ਆ,
ਸੇਮ ਇਹਦੇ ਰੰਗ ਦਾ।
ਉਹ ਲਾ ਦੇ, ਉਹ ਲਾ ਦੇ ਸਰਪੰਚਾ, ਉਹ ਸਰਪੰਚਾ ਲਾ ਦੇ ਓਏ, ਨਾ ਫੀਲਿੰਗ ਚੱਕ ਲੀਡਰਾਂ ਵਾਲੀ।
ਚੱਲ ਲਾਨੇ ਆ। ਉਹ ਵੀਡੀਓ ਦਾ ਬਣਾ ਲਈਏ, ਵੀਡੀਓ ਦਾ ਬਣਾ ਲਈਏ।
ਉਹ ਨਾ
ਉਹ ਮੂੰਹ ਨਾਲ ਕਿਉਂ ਖੋਲੀ ਜਾਂਦਾ?
ਮੈਂ ਇੱਥੇ ਪਬਲਿਕ ਪਲੇਸ ਤੇ ਆ, ਮੈਂ ਦਿਖਾ ਨਹੀਂ
ਮੇਰਾ ਵੀਰ ਬਣ ਕੇ, ਪਤਾ ਕੀ ਆ,
ਲੈ ਤੂੰ ਰੋਟ ਖੋਲ ਦੇਣਾ ਹੱਥ ਨਾਲ।
ਆਹ ਕਿੱਥੋਂ ਆਏ? ਪੰਜਾਬ ਤੋਂ ਨਾਲ ਹੀ ਲੈ ਕੇ ਆਏ ਪਾਪੜੀਆਂ?
ਬਸ ਬਸ ਪਾਪੜੀ ਉਹ ਖਾਣੀ ਯਾਰ ਤੇਰੇ।
ਮੈਂ ਨਾ ਸਰਪੰਚ ਆ, ਮੈਂ ਹੈਗਾ ਆ ਪਬਲਿਕ ਪਲੇਸ ਤੇ।
ਨਹੀਂ ਤੂੰ ਤਾਂ ਸੂਈ ਆ।
ਨਹੀਂ, ਮੈਂ ਤੈਨੂੰ ਦਿਖਾ ਦੇਣਾ
ਉਹ
ਇਹ ਸੂਈ ਆ, ਬੂਈ
ਸੀ,
ਤੇ ਆਹੋ, ਤੁਸੀਂ ਹੁਣ ਪੂਰੀ ਪੰਜਾਬੀ ਬੋਲਣ ਲੱਗੇ।
ਨਹੀਂ ਹੈਗਾ ਇਹ।
ਮੈਂ ਤੁਹਾਨੂੰ ਦਿਖਾ ਦੇਣਾ ਸੀਗਾ ਬ੍ਰਦਰ। ਪਤਾ ਕੀ ਚੱਕਰ ਆ, ਮੈਂ ਐਸਾ ਬੰਦਾ ਅੰਗਰੇਜ਼ਾਂ ਚ ਅੰਗਰੇਜ਼ ਹੋ ਜਾਂਦਾ।
ਹਾਂ
ਭਾਈ ਤੁਹਾਡਾ ਕਲਰ ਕੰਬੀਨੇਸ਼ਨ ਬਹੁਤ ਬਣਦਾ ਕਿੱਦਾਂ ਹਨਾ?
ਆ ਕਿੱਦਾਂ ਇਹ ਤੁਸੀਂ ਕੀ ਕਿੱਦਾਂ ਫੈਸ਼ਨ ਬਲੌਗਰ ਹੋ ਤੁਸੀਂ?
ਕੀ ਤੁਸੀਂ ਆਪਣਾ ਵੀ ਦੱਸ ਦਿਓ ਭਾਜੀ, ਉਰੇ 13ਵੇਂ ਮਹੀਨੇ
ਇੱਕ ਆਪਣਾ
ਨਾ ਤੁਸੀਂ ਕਿਉਂ ਨੋ
13ਵੇਂ ਮਹੀਨੇ ਕੰਬਲ ਲੈ ਲਿਆ ਦਾਲੇ ਉਰੇ।
ਚੱਲ ਆਇਆ।
ਉਰੇ ਕਹਿੰਦਾ
ਆ ਜੈਸਾ ਵੀਰੇ, ਜੈਸਾ ਤੂੰ ਕੰਬਲ ਲਿਆ, ਮੈਂ ਸੇਮ ਇਹਦੇ ਰੰਗ ਦਾ ਕੱਛਾ ਪਾਇਆ ਡੱਬੀਆਂ ਵਾਲਾ।
ਐਡੇ ਨਾ ਐਡੇ ਸੂਰਜ ਦੇ ਤੁਸੀਂ ਕੰਬਲ ਲਿਆ।
ਅੱਛਾ, ਸਹੀ ਆ, ਸਹੀ ਆ।
ਇਹ ਤੈਂ ਮੇਰਾ ਇੱਕੋ ਥਾਂ ਚ ਲੈਤਾ ਉਹਨੇ।
ਮੈਂ ਪਬਲਿਕ ਪਲੇਸ ਤੇ ਆ, ਮੈਂ ਤੈਨੂੰ ਖੋਲ ਕੇ ਦਿਖਾ ਦੇਣਾ ਸੀ।
ਅੱਛਾ, ਚਲ ਦਿਖਾਈ ਦੇ ਫਿਰ।
ਲਓ ਜੀ, ਜੈਲਦਾਰ ਹੁਣੀ ਛਕ ਰਹੇ ਆ ਪਾਪੜੀਆਂ ਤੇ ਆ ਸੋਈ ਸਾਹਿਬ ਵੀ ਪਾਪੜੀ ਛਕ ਰਹੇ ਆ, ਮੂੰਹ ਬਹੁਤ ਤਕੜਾ ਬਣਾ ਰਹੇ ਆ ਖਾਣ ਲੱਗੇ। ਤੇ ਸਰਪੰਚ ਸਾਹਿਬ, ਕੰਬਲੀ ਵਾਲਾ ਫੋਟੋ ਸ਼ੂਟ ਹੋ ਗਿਆ ਫਿਰ?
ਹਾਂ, ਇਹ ਡਨ ਆ ਹੁਣ।
ਹਾਂ,
ਤੂੰ ਡਰਨਾ।
ਹੁਣ ਇਹਦਾ ਕਰਨਾ, ਇਹਦਾ ਕਰਨਾ ਕੱਚੇ ਚ।
ਤੇ ਹੁਣ ਹਾਂ ਨਹੀਂ ਉਹ ਛੱਡੋ ਕਾਹਨੂੰ।
ਨਹੀਂ ਨਹੀਂ, ਸਮਰ ਆ ਗਈ ਆ, ਵਿੰਟਰ ਜਾਣ ਵਾਲੇ ਆ,
ਹਾਂ
ਇਹਦੇ ਵੀ ਸਿੰਕ ਲੈ ਲਈਏ ਥੋੜਾ ਜਿਹਾ, ਆਪਣੇ ਅਗਲੇ ਵਲੌਗ 'ਚ ਸਿੰਕ ਪਾਉਣੇ ਨੇ ਆਪਾਂ।
ਤੇ ਇਹਦੇ ਵੀ ਸਿੰਕ ਲੈ ਲਈਏ।
ਹਾਂ, ਉਹ ਵੀ ਪਾਵਾਂਗੇ ਆਪਾਂ।
ਹਾਂਜੀ ਹਾਂਜੀ।
ਬਾਕੀ ਤੁਸੀਂ ਵਿਊ ਚੈੱਕ ਕਰੋ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ, ਆ ਕੱਦੂ ਵਾਲੀ ਦੇਖ ਲਓ ਤੁਸੀਂ ਬਿਲਡਿੰਗ ਤੇ ਆ ਸਾਹਮਣੇ ਬ੍ਰਿਜ। ਹੁਣ ਆਪਾਂ ਜਾਣਾ ਬ੍ਰਿਜ ਦੇ ਉੱਪਰ, ਉਹ ਜਿਹੜਾ ਪੁਲ ਬਣਿਆ ਹੋਇਆ ਹੈਗਾ ਉਹਦੇ ਉੱਪਰ ਜਾਵਾਂਗੇ। ਲਓ ਵੀ ਸ਼ੁਰੂ ਉੱਠੋ ਫਿਰ, ਪਾਓ ਚਾਲੇ। ਆ ਮੇਰੀ ਕਿੱਟ ਜੀ ਪਾਓ ਇੱਕ ਜਾਣਾ ਮੋਢੇ 'ਤੇ ਯਾਰ, ਮੈਂ ਵੀਡੀਓ ਬਣਾ ਲਾ। ਸੋਈ ਸਾਹਿਬ ਪਾਉਂਗੇ?
ਹਾਂ ਹਾਂ, ਪਾਊਗਾ ਇਹ ਮੁੰਡਾ। ਇਹਦਾ ਮੂੰਹ ਹੋਰੇ ਕਰਨ ਲੱਗ ਗਿਆ ਭਾਈ,
ਸੋਈ ਸਾਹਿਬ, ਉਹ ਸੋਈ ਸਾਹਿਬ ਕਿੱਟ ਪਾਓ ਮਾੜੀ ਜੀ।
ਜੈਲਦਾਰ ਫਿਰ ਟਲੇ ਨਹੀਂ ਹੈ ਕੋਈ ਗੱਲਾਂ, ਯੂਨੀਵਰਸਿਟੀ ਹੈ, ਨਾਲ ਠੰਡੇ ਨਾਲ ਭੁਜੀਆ।
ਇੱਧਰ ਸਾਡੇ ਸਰਪੰਚ ਸਾਹਿਬ ਹੋਣਹਾਰ ਸਰਪੰਚ ਸਾਹਿਬ ਸਨੈਪਚੈਟ ਦੇ ਬਹੁਤ ਸ਼ੌਕੀਨ ਆ, ਕਹਿੰਦੇ ਨਾਲ ਹੀ ਖੋਲ ਲੈਂਦੇ ਆ।
ਪੂਰਾ ਅਪਡੇਟ ਰਹਿੰਦਾ
ਇਹ ਪੂਰਾ ਅਪਡੇਟ ਰਹਿੰਦਾ ਸਨੈਪਚੈਟ ਤੇ।
ਤੁਹਾਨੂੰ ਗਰੰਟਾ ਕਰੰਟਾ ਪਤਾ ਲੱਗਦਾ ਰਹੂਗਾ ਸਨੈਪਚੈਟ ਤੇ।
ਹਾਂ ਚਲੋ ਵੀ ਹੁਣ ਚੱਲਦੇ ਆ ਉਹ ਆਪਾਂ ਬ੍ਰਿਜ ਦੇ ਉੱਪਰ।
ਬਸ ਬਸ ਬਸ,
ਚਲੋ ਆਜੋ ਫਿਰ ਸਰਪੰਚਾ ਚੱਲੀਏ ਯਾਰ, ਉਹ ਨਹੀਂ ਦਿਨ ਜਿਹਾ ਛਪ ਜਾਣਾ।
ਚਲੋ ਜੀ, ਚਲੋ ਚਲੋ ਬਾਬਾ ਜੀ, ਚਲੋ।
ਚਾਰ ਉੱਥੇ ਜਾ ਕੇ ਪੁਲ ਜੇ ਤੇ ਵੀ ਵੀਡੀਓ ਬੂਡੀਓ ਬਣਾ ਲਈਏ। ਇੱਥੇ ਤਾਂ ਆਪਾਂ ਚਲੋ ਫੋਟੋਆਂ ਫੋਟੋਆਂ ਖਿੱਚ ਲਈਆਂ, ਚਾਰ ਵੀਡੀਓ ਬਣਾ ਲਈਆਂ, ਤੇ ਉੱਥੇ ਹੁਣ ਪੁਲ ਜੇ ਤੇ ਉੱਤੇ ਜਾ ਕੇ ਵੀ ਇੱਕ ਅੱਧੀ ਵੀਡੀਓ ਬਣਾ ਲੈਂਦੇ ਆ।
ਹਾਂ ਹਾਂ ਬਾਈ,
ਮੈਂ ਕਿਹਾ ਬੱਲੇ ਬੱਲੇ ਬੱਲੇ, ਇਹ ਹੁੰਦਾ ਸਾਲਾ ਵਿਊ ਦੇਖੋ ਹੈ, ਕਿਸ਼ਤੀਆਂ ਕੁਸ਼ਤੀਆਂ ਵਾਲਾ, ਬਿਲਡਿੰਗਾਂ, ਇੱਧਰ ਬ੍ਰਿਜ, ਇੱਧਰ ਕੱਦੂ ਜਿਹੀ ਵਰਗੀ ਆਹ ਬਿਲਡਿੰਗ, ਇੱਧਰ ਦੇਖੋ ਹੈ। ਮੈਂ ਕਿਹਾ
ਆਹ ਦੇਖ, ਆਹ ਗੱਲ ਦਿਖਾ, ਇੱਧਰ ਕਰ, ਇੱਧਰ ਕਰ।
ਹੈਂ,
ਆਹ ਜਿਹੜੀ ਸਕੀਮ ਅਸੀਂ ਲਾ ਕੇ ਆਏ ਆ ਨਾ London, ਇਹ ਕਿਸੇ ਕਿਸੇ ਨੇ ਲਾਈ ਹੋਣੀ ਦੇਖੋ।
ਕੱਪ ਆਪਾਂ ਕੋਲ ਹੈ ਨਹੀਂ ਸੀ ਗਲਾਸ ਤੇ, ਪਰ ਸਾਡੇ ਕੋਲ ਆਹ ਖਾਲੀ ਸੀ।
ਨਾਲੇ ਅਸੀਂ ਬੋਤਲ ਲਿਆਏ ਆ ਨਾਲ।
ਹਾਂ ਬਹੁਤ ਵਧੀਆ ਬਹੁਤ ਵਧੀਆ।
ਇੱਥੇ ਯਾਰ ਇੰਨੇ ਕੁ ਕੱਪ ਤੂੰ ਹਿਸਾਬ ਲਾ ਲਾ 5-5 ਪਾਉਂਡ ਦਾ।
ਤੂੰ ਕੀ ਜਾਣੇ ਜੱਟੀਏ ਨਹੀਂ ਜੱਟ ਜਗਾੜੀ ਹੁੰਦੇ ਆ।
ਜੱਟ ਜਗਾੜੇ ਹੁੰਦੇ ਆ ਦੇ, ਡਰ ਕੇ ਆ ਕੇ ਜੀਤ ਆ। ਹੁਣ ਇਹਨੂੰ ਛਾਲ ਮਰਵਾਉਣੀ ਆ ਥੇਮਸ ਨਦੀ 'ਚ ਹੁਣ,
ਹੁਣੇ ਮੈਂ
ਨਹੀਂ ਨਹੀਂ ਉੱਥੋਂ ਹਾਂ ਫਿਰ ਤਾਂ ਹਾਂ ਤਾਂ ਫਿਰ ਇਹਦਾ ਬੁੱਤ ਬੁੱਤ ਬਣਵਾਵਾਂਗੇ।
ਉਥੋਂ ਵੀ ਪੁਲ ਤੋਂ ਮਰਵਾਉਣੀ ਆ, ਤਾਂ ਇਹਨੂੰ ਡਿਊ ਪਿਆਇਆ ਜਾ ਰਿਹਾ।
ਜਾਲਾਂ ਚੋਂ ਕੱਢ ਲਓ, ਜਾਲਾਂ ਚੋਂ ਕੱਢ ਲਓ, ਇਹ ਜਿਹੜੇ ਪਾਪੜ ਫਸੇ ਹੋਏ ਆ ਕੱਢ ਲਓ ਜਾਲਾਂ ਚੋਂ, ਮਾਰ ਮਾਰ ਜੀਬਾਂ।
ਹਾਂ ਹਾਂ ਹਾਂ, ਇਹਦਾ ਬਾਂਦਰ ਲੰਡਾ ਕਰਾ ਦੇਣਾ ਆਪਾਂ ਪੰਪ ਦੇ ਦੇ ਕੇ।
ਓਏ ਕੋਲ ਹੋਰ ਨਾ ਲੰਡਾ ਕਰਾ ਦੀ ਆ। ਜੈਲਦਾਰ ਹੁਣੀ, ਜੈਲਦਾਰ ਹੁਣੀ ਬਣਵਾਉਣਗੇ ਫਿਰ ਬੁੱਤ ਤਾਂ।
ਨਾ।
ਲਓ ਬਈ ਆਹ ਦੇਖੋ ਤੁਸੀਂ, ਹੁਣ ਇੱਥੇ ਹਮਟੀ ਨੂੰ ਵੀ ਵਿਚਾਲੇ ਬਿਠਾਉਣਾ ਤੇ ਇੱਕ ਫੋਟੋ ਜੈਲਦਾਰ ਦੀ ਕਰਾ ਦੇਣੀ ਆ ਵਿਚਾਲੇ ਬਿਠਾ ਕੇ। ਹਮਟੀ ਬੈਠੇਗਾ ਜੈਲਦਾਰ ਤੂੰ?
ਨਾ ਨਾ ਭਰਾਵਾ।
ਹਾਂ, ਉਹਨਾਂ ਤੇ ਖੜ ਜਾ, ਕੋਈ ਬਹਿ ਜਾ ਕੋਈ।
ਚੱਲ ਵੀ ਸਰਪੰਚ ਨੂੰ ਬਿਠਾ ਦਾਂਗੇ। ਸਰਪੰਚ ਬੈਠੇਗਾ ਫਿਰ?
ਹਾਂਜੀ ਹਾਂਜੀ, ਹਾਂ ਵੀਰੇ, ਖਿਚਾਣੀ ਆ ਮੈਂ ਫੋਟੋ ਉੱਥੇ ਖਿਚਾਉਣਾ।
ਹਾਂ ਚੱਲ ਚੱਲ ਫਿਰ ਜੈਲਦਾਰ ਨਾਲ ਸਰਪੰਚ।
ਹਾਂ ਚੱਲਦਾ ਬਸ ਹੁਣ ਨਾ ਲੱਗਾ ਲਾਈਨ ਲੰਮੀ ਆ, ਇੱਧਰ ਲਾਈਨ ਲੱਗੀ ਹੋਈ ਆ ਨਾ।
ਟੋਕਨ ਕਟਾਉਣਾ ਪੈਂਦਾ ਉੱਥੇ।
ਅੱਛਾ ਅੱਛਾ ਹਾਂ
ਹਾਂ, ਲਾਈਨ ਲੰਮੀ।
ਚਲੋ ਰਹਿਣ ਦੋ ਫਿਰ, ਚਲੋ ਅੱਗੇ ਚੱਲਦੇ ਆਂ, ਫੇਰ ਦੇਖਦੇ ਆਂ।
ਫੇਰ ਦੇਖ ਲਾਂਗੇ।
ਤਾਂ ਲਾਈਨ ਬਹੁਤ ਲੰਬੀ ਲੱਗੀ ਹੋਈ ਆ।
ਛੱਤਬੀੜ ਜਾ ਕੇ ਦੇਖ ਲਾਂਗੇ ਚੰਡੀਗੜ੍ਹ, ਕੋਈ ਚੱਕਰ
ਹਾਂ, ਆਣਾ ਤੁਹਾਨੂੰ ਸਰਪੰਚ ਦਿਖਾਉਣੇ ਆ, ਪੰਜਾਬ ਤੋਂ ਨਾ ਕੰਬਲ ਚੱਕ ਕੇ ਲੈ ਕੇ ਆਇਆ ਸਪੈਸ਼ਲ। ਲੈ ਕਹਿੰਦਾ ਬ੍ਰਿਜ ਦੇ ਕੋਲ ਖੜ ਕੇ ਕਹਿੰਦਾ ਕੰਬਲ 'ਚ ਫੋਟੋਆਂ ਪਾਉਣੀਆਂ, ਪਤਾ ਨਹੀਂ ਕਿੱਥੋਂ ਸੰਦੂਕ 'ਚੋਂ ਕੱਢ ਕੇ ਲੈ ਕੇ ਆਇਆ। ਲੈ ਦੇਖ ਲੈ,
ਚੱਲ ਬਣਾ।
ਉਹ ਸਰਪੰਚ ਆ ਕੰਬਲ ਲਾ ਦੇ। ਅਜੇ ਤੁਸੀਂ ਉਹ ਪੋਜ ਦੇਖਿਓ ਐ,
ਖੜੇ ਆ, ਖੜੇ ਆ, ਖੜੇ ਆ, ਆ ਲੈਂਦੇ ਇਹਨਾਂ ਨੂੰ।
ਜੈਲਦਾਰ ਦੀ ਡਿਊਟੀ ਲਾਈ ਆ ਪੱਕੀ ਉਹਨੇ। ਇਹ ਇੱਥੇ ਦੁਨੀਆ ਖਤਮ, ਇੱਥੇ ਦੁਨੀਆ। ਤੇ ਆ ਆਪਣੇ ਮਿੱਤਰ, ਕਿਵੇਂ ਆ ਮਿੱਤਰ?
ਵਧੀਆ ਵਧੀਆ ਭਾਈ, ਤੁਸੀਂ ਦੱਸੋ ਜੀ।
ਬਾ ਇੱਥੇ ਮੈਂ ਹੁਣ ਤੱਕ ਦੇਖੀ ਜਾਂਦਾ ਸੀ, ਮੈਂ ਕਿਹਾ ਸਾਡਾ ਬੰਦਾ ਕੋਈ ਦਿਸਿਆ ਹੀ ਨਹੀਂ ਇੱਥੇ। ਆ ਸਾਰੇ ਗੋਰੇ ਆ, ਸਾਊਥ ਵਾਲਾ ਵੱਲ ਪੰਜਾਬੀ ਆ, ਤੇ ਇੱਥੇ ਆਪਣੇ ਮਿੱਤਰ ਆਪਣੇ ਦਿਸਿਆ।
ਹਾਂ, ਉਧਰ ਪੰਜਾਬੀ ਆ ਭਾਈ ਸਾਰੇ।
ਹੋਰ ਕਾਇਮ ਹੋ ਬਾਈ?
ਬਹੁਤ ਵਧੀਆ ਵੀਰੇ।
ਕੰਮ ਕੁੰਮ ਕਿਵੇਂ ਚੱਲਦਾ? ਸੈੱਟ
ਕੰਮ ਓਕੇ, ਚੜ੍ਹਦੀ ਕਲਾ ਬਾਬੇ ਸਾਰੀ।
ਚੜ੍ਹਦੀ ਕਲਾ ਜਮਾ?
ਐਨ ਚੜ੍ਹਦੀ ਕਲਾ।
ਬਸ ਫਿਰ ਵਿਹਲੇ ਹੀ ਹੋ ਅੱਜ?
ਅੱਜ ਵਿਹਲੇ ਆ ਵੀਰੇ, ਜਮਾਂ ਵਿਹਲੇ।
ਜਮਾ ਵਿਹਲੇ? ਬਸ ਫਿਰ ਇਹ ਮੁੰਡਿਆਂ ਨੂੰ ਹੁਣ ਆਪਾਂ ਆਪਦੇ ਨਾਲ ਹੀ ਘੁਮਾਉਣਾ, ਕਿਉਂ ਸਾਗਰ?
ਬਿਲਕੁਲ।
ਆਹ ਮੁੰਡੇ ਨੂੰ ਜਾਣਦੇ ਹੋ?
ਨਹੀਂ।
ਉਹ ਸਾਗਰ ਦੀ ਵਹੁਟੀ,
ਸਾਗਰ ਦੀ ਵੋਟੀ ਨੂੰ ਜਾਣਦੇ ਆ?
ਉਹ ਹਾਂ ਹਾਂ।
ਹਾਂ, ਇਹ ਇਹਦੀ ਵੋਟੀ ਆ।
ਇਹਦੀ ਵਹੁਟੀ ਆ। ਆ ਮਿਲੋ ਇਹਨੂੰ, ਆ ਮਿਲੋ ਯਾਰ ਲਦਾ।
ਉਹ ਮੈਂ ਉਹ ਨਹੀਂ, ਸੀਰੀਅਸਲੀ।
ਹਾਂ
ਹਾਂ ਯਾਰ,
ਉਹ ਉਹ
ਉਹ ਯਾਰ ਇਹ
ਉਹ ਨਾ, ਉਹ ਨਾ ਨਾ ਮੇਰਾ ਵੀਰ, ਉਹ ਨਾ, ਦਿਲ ਨਹੀਂ ਹੌਲਾ ਕਰਨਾ, ਉਹ ਦਿਲ ਨਹੀਂ।
ਬੇਇੱਜ਼ਤੀ ਕਰਾਈ ਭਾਈ ਮੇਰੀ।
ਉਹ ਕੋਈ ਨਹੀਂ ਭਰਾ, ਕੋਈ ਨਹੀਂ।
ਉਹ ਯਾਰ ਉਹ ਕਿਸੇ ਹੋਰ ਨਾਲ ਤੁਰੀ, ਉਹ ਕਿਸੇ ਹੋਰ ਨਾਲ ਤੁਰੀ ਫਿਰਦੀ ਆ ਉਹ ਸਾਗਰ ਦੀ ਵਹੁਟੀ।
ਉਹ ਚੱਲ ਕੋਈ ਨਹੀਂ ਭਰਾਵਾ,
ਕੋਈ ਨਹੀਂ, ਉਹ ਮੇਰਾ ਭਰਾ ਯਾਰ, ਕੋਈ ਨਾ, ਹੌਸਲਾ ਰੱਖ, ਹੌਸਲਾ ਰੱਖ।
ਹੌਸਲਾ ਰੱਖ ਵੀਰੇ, ਹੌਸਲਾ ਚੱਲਦਾ।
ਯਾ ਭਾਈ, ਜੇ ਕਿਸੇ ਨੇ ਮੇਰੀ ਵਹੁਟੀ ਲੱਭੀ ਦੱਸਿਓ। 4 ਦਿਨ ਹੋ ਗਏ ਇੰਡੀਕਾ ਲੈ ਕੇ ਨਿਕਲੀ ਹੈ।
ਹਾਂਜੀ ਵੀਰੇ, ਜ਼ਰੂਰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮੇਰਾ ਵੀਰ।
ਬੇਵਲ
ਆ ਸੋਨੂੰ ਸੀਤੋ ਵਾਲੇ ਨੂੰ ਕਹਿਣੇ ਅਨਾਉਂਸਮੈਂਟ ਕਰੂ ਉਹ ਸਟੇਜ ਤੇ।
ਉਹ ਆਹੋ ਉਹ ਵੀ।
ਚਲੋ ਵੀ ਹੁਣ ਚੱਲਦੇ ਆ ਆਪਾਂ ਅੱਗੇ। ਸਰਪੰਚ ਚੱਲ ਚੱਲੀਏ, ਆ ਜਾ ਜਲਦਰ।
ਹਾਂਜੀ, ਚਲੋ ਜੀ।
ਆਹ ਦੇਖੋ ਵੀ ਸਾਹਮਣੇ ਬਿਲਡਿੰਗ ਦੇਖੋ, ਐ ਰਾਕਟ ਵਰਗੀ ਬਿਲਡਿੰਗ। ਸਰਪੰਚ ਇੱਥੇ ਜਾਣਾ ਤੂੰ ਹੈਂ?
ਹਾਂਜੀ ਹਾਂਜੀ।
ਬਸ ਠੀਕ ਆ।
ਓ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਸਮਰਾਲਾ ਨੀ। ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨੋ ਮੇਰਾ ਕਰਤਾਰਾ।
ਹਾਂ
ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਹੈ ਤੋਤਾਂ ਵਾਲਾ, ਬੋਤਲ ਪੀਂਦੇ ਦਾ। ਸੁਣ ਜੱਟੀਏ ਲਲਕਾਰਾ, ਬੋਤਲ ਪੀਂਦੇ ਦਾ।
ਸਰਪੰਚ ਹੁਣੀ ਦੇਖ ਲਾ ਹੈ, ਸਟਰੀਟਾਂ ਦੇ ਵਿੱਚ, ਗਲੀਆਂ ਦੇ ਵਿੱਚ, ਯੂਕੇ ਦੀਆਂ ਦੇ ਵਿੱਚ ਬੋਲੀਆਂ ਪਾ ਰਹੇ ਆ। ਇਹ ਮਾਹੌਲ ਆ ਦੇਖੋ ਸ਼ੇਰੋ ਇੱਥੇ ਹੈ, ਤਾਂ ਹੀ ਮੇਰਾ ਹੁਣ ਯੂਕੇ ਚੋਂ ਜਾਣ ਨੂੰ ਦਿਲ ਨਹੀਂ ਕਰ ਰਿਹਾ। ਸਾਡੇ ਯਾਰ ਹੈ, ਪੂਰਾ ਮਾਹੌਲ ਬਣਿਆ ਹੋਇਆ। ਆਹ ਦੇਖੋ ਸਾਡਾ ਮਿੱਤਰ ਫਿਰਦਾ। ਹੋਰ ਵੀ ਮਿੱਤਰਾ ਸੱਟ ਆ, ਦੋ ਜਾਂਦੇ ਆ ਮੂਹਰੇ, ਮੋਟੂ ਪਤਲੂ ਕੀ ਜੋੜੀ ਤੇ ਸੋਈ ਯੋ ਯੋ ਯਾ।
You good brother?
Yeah, good, good.
Brother, are you from India? India, from India?
ਹਾਂ ਹਾਂ, I am from Punjab.
Okay.
ਹਾਂ, ਆ ਸੋਈ ਦਾ ਇੱਥੋਂ ਪਤਾ ਲੱਗ ਜਾਂਦਾ ਹੁੰਦਾ। ਆ ਦੇਖੋ
So elegant, just looking like a wow.
ਹੈ,
ਇੱਧਰ ਜਾਣਾ, ਇੱਧਰ ਜਾਣਾ। ਬਾਬੂ ਦੇ ਭੁਲੇਖੇ 'ਚ ਗਲਤ ਨਾ ਵੜ ਜੀ।
ਉਹ ਤੁਹਾਡੀ ਬੱਬੂ ਗੋਸ਼ੇ ਵਰਗੀ ਬਿਲਡਿੰਗ ਦੇਖੋ।
ਇਹ ਸ਼ੇਪ ਵੀ ਹੋਰ ਤਰ੍ਹਾਂ ਦੀ ਹੈ ਇਹਦੀ ਤਾਂ ਬਿਲਡਿੰਗ ਦੀ ਸ਼ੇਪ।
ਹੈ ਨਹੀਂ ਸਹੀ, ਦੇਖੋ ਵੀ ਕਿਹੜੀ ਬਿਲਡਿੰਗ 'ਚ ਜਾਣਾ। ਆਹ ਦੇਖੋ ਕਿੱਡੀ ਬਿਲਡਿੰਗ ਆ ਲੈ, ਆਹ ਦੇਖੋ
ਮੇਰੀ ਗੱਲ ਸੁਣ, ਮੈਨੂੰ ਸੁਭਾਅ ਤਾਂ ਨਹੀਂ ਹੈ ਬੇਇੱਜ਼ਤੀ ਬੂਤੀ ਕਰਾਉਣ ਦਾ, ਦੇਖ ਲਿਆ ਉਹਦਾ ਤੂੰ ਪੁੱਛ ਲੈ ਬੰਦੇ ਨੂੰ ਕਿ ਬੇਇੱਜ਼ਤੀ ਕਰਦਾ ਸੁਭਾਅ ਤੈਨੂੰ।
ਬਾਬੇ ਹੈ ਤਾਂ ਹੈ।
ਭਾਈ ਉਹ ਦਿਖਾਈ ਉੱਤੇ।
ਉਹ ਮੇਰੀ ਇਹ ਗੱਲ ਤਾਂ ਸੁਣੋ, ਹੁਣ ਪਤਾ ਕਿਹੜੀ ਬਿਲਡਿੰਗ 'ਚ ਜਾਣਾ ਕਿੱਥੇ ਨਹੀਂ
ਆ ਭਾਈ ਇੱਧਰ ਇੱਥੇ।
ਪਤਾ ਨਹੀਂ, ਬਸ ਤੁਰੇ ਰਹੋ ਉਮੀਦਾਂ ਨਾਲ।
ਹੈ? ਉਹ ਸੋਈ ਸੋਈ ਕਿੱਧਰ ਜਾਣਾ?
ਨਾ ਨਾ, 3 ਕੁ ਮਿੰਟ, ਉਹ 3 ਕੁ ਮਿੰਟ ਲੱਗਣੇ ਹੋਰ।
ਮੈਂ ਇੱਧਰ ਬਸ ਸਿੱਧੇ ਸਿੱਧੇ।
ਸਿੱਧੇ ਸਿੱਧੇ ਹੀ।
ਆ ਅੱਗੇ। ਨਹੀਂ ਨਹੀਂ, ਆ ਦੇਖ ਲੱਗੀ
ਬਾਬੇ ਬਿਲਡਿੰਗਾਂ ਕਿੰਨੀਆਂ ਉੱਚੀਆਂ, ਉਹ ਜਿਹੜੀ ਮਰਜ਼ੀ ਮੰਜ਼ਿਲ ਤੇ ਚੜ੍ਹ ਜਾ, ਸਾਰਾ London ਦਿਖੂ ਇੱਥੋਂ।
ਲੱਗਦਾ ਤੈਨੂੰ ਚੜਾਉਣ ਨੂੰ ਬੈਠੇ ਆ ਉਹ ਹੈ।
ਉਹ ਜਿਹੜੀ ਤੇ ਆਪਾਂ ਜਾਣਾ, ਉਹ ਯੂਰਪ ਦੀ ਸਭ ਤੋਂ ਵੱਡੀ ਬਿਲਡਿੰਗ ਹੈ।
ਹੈਂ, ਆਹ ਛੋਟੀਆਂ ਉਹਦੇ ਉਹ ਥੋੜੀ ਇੱਕ ਹੋਰ ਆ ਗਈ ਉਹਦੇ।
ਹਾਂ,
ਆ ਪੱਥਰ ਪਤਾ ਕਿਹੜਾ ਪੱਥਰ ਪਿਆ ਆ?
ਉਹ ਬਸ ਐਵੇਂ ਫੁੱਦੂ ਵਿੱਚ ਹੀ ਜਾਂਦੇ ਲੋਕਾਂ ਦਾ। ਲੈ ਦੱਸ, ਉਹ ਮੈਨੂੰ ਪਤਾ ਇਹਨਾਂ ਨੇ ਬਾਅਦ ਚ ਦੱਸੀ, ਹੁਣ ਵੀਡੀਓ ਚੱਲਦੀ ਆ।
ਤੈਨੂੰ ਦੱਸਿਆ ਮੈਂ ਪੱਥਰ।
ਉਹ ਤਾਂ ਸਰਪੰਚ ਨੂੰ ਦੱਸ ਗਿਆ। ਆਹ ਦੇਖੋ ਇਹ ਕਿੰਨਾ ਘੈਂਟ ਬਣਾਇਆ ਪੱਥਰ ਆ।
ਇੱਧਰ ਬਾਈ ਉੱਪਰ ਉਹ ਦੇਖ, ਉਹ ਜਿਹਦਾ ਢਿੱਡ ਨਹੀਂ ਅੰਦਰ ਵੜਿਆ ਹੁੰਦਾ ਉੱਪਰ।
ਉਹ ਯਾਰ ਲੈ ਦੱਸ ਰੱਖ ਗਿਆ ਯਾਰ, ਕੱਟਣ ਲੈ ਵੀਡੀਓ ਪਹਿਲਾਂ। ਲਓ ਵੀ ਸ਼ੇਰੋ, ਹੁਣ ਆਪਾਂ 58ਵੀਂ ਮੰਜ਼ਿਲ ਦੇ ਉੱਪਰ ਪਹੁੰਚ ਚੁੱਕੇ ਆ ਤੇ ਇੱਥੋਂ ਮੈਂ ਤੁਹਾਨੂੰ ਇੱਕ ਵਾਰ ਦੇ ਵਿੱਚ ਹੀ ਸਾਰਾ London ਦਿਖਾ ਦੇਣਾ। ਕਿਉਂ ਵੀ?
ਜੋ ਜੋ ਜਿਹਨੇ ਜਿਹਨੇ ਦੇਖਣਾ, ਜੋ ਜੋ ਦੇਖਣਾ, ਸਾਰਾ ਦੇਖੇਗਾ।
ਹਾਂ, ਜਿਹਨੇ ਜਿਹਨੇ ਦੇਖਣਾ London ਤੇ ਦੇਖੋ ਫਿਰ। ਇਹ ਆ ਲਓ, ਤੁਹਾਨੂੰ ਕਿਹਾ ਸੀ ਨਾ ਵੀ ਇੱਕ ਵਾਰ 'ਚ ਹੀ ਸਾਰਾ London ਦਿਖਾ ਦਾਂਗੇ ਤੁਹਾਨੂੰ।
ਆ ਲਓ, ਚੱਕੋ।
ਨੇ ਇੱਧਰ ਵੀ ਦੇਖ ਲਓ, ਲੈ
ਇੱਧਰ ਆਓ, ਤੁਹਾਨੂੰ ਇਹਨਾਂ ਨੂੰ London ਆਈ ਵੀ ਦਿਖਾ।
ਆਹ ਇੱਧਰ ਤੁਸੀਂ ਦੇਖ ਲਓ।
ਇਹਦੇ ਪਿੱਛੇ ਵਾਲਿਆਂ ਨੇ ਵੱਟ ਮੈਂ ਰੱਖਦਾ ਵੀ ਭੈਣ ਚੋਦ ਸਾਲੇ ਕਰਦੇ ਕੀ ਐ।
ਹੈ ਆ ਸਰਪੰਚ ਸਾਹਿਬ, ਹੋਰ ਜੈਲਦਾਰ, ਉਹ ਜੈਲਦਾਰ ਚੱਲਦੀਆਂ ਫਿਰ ਪਕੌੜੀਆਂ ਹੈ
ਤਾਸ਼ ਚੱਲ ਰਹੀ ਆ ਬ్రో।
ਤਾਸ਼ ਦੇਖੋ ਬਈ,
ਤਾਸ਼। ਕੀ ਆ ਇੱਥੇ, ਕੀ ਦਿਖਾਉਣ ਲੈ ਕੇ ਆਇਆ?
ਆਹ ਤੁਹਾਨੂੰ ਝੂਲਾ ਆ ਸਾਹਮਣੇ ਦਿਖਦਾ, ਉਹਨੂੰ London ਆਈ ਕਹਿੰਦੇ ਆ।
ਅੱਛਾ ਉਹ ਵਾਲਾ London ਆਈ, ਉਹ ਵੀ ਦੇਖਣਾ ਯਾਰ, ਕਿੱਦਾਂ ਦੇਖਣ ਚੱਲੀਏ ਆਪਾਂ?
ਜਦੋਂ ਮਰਜ਼ੀ ਦੱਸੋ।
ਅੱਛਾ ਆਹ ਵਾਲਾ, ਆਹ ਵਾਲਾ ਇਹ ਆ London ਆਈ।
ਉਹਨੂੰ ਝੂਲੇ ਨੂੰ London ਆਈ ਕਿਹਾ ਜਾਂਦਾ। ਹਾਂ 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 ਹਾਂ,
ਚਲੋ ਵੀ ਸ਼ੇਰੋ, ਇੱਥੇ ਵੀ ਆਪਾਂ ਕਿਸੇ ਦਿਨ ਚੱਲਾਂਗੇ ਆਪਾਂ।
ਤੋਂ ਵੀ ਸਾਰਾ London ਦਿਖਦਾ ਆ।
ਉਹ ਬਾਈ ਨੂੰ ਦੇ।
ਤੇ ਇਹ ਸੀ ਸ਼ੇਰੋ ਆਪਣਾ ਅੱਜ ਦਾ ਸਫ਼ਰ, ਤੇ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ। ਤੇ ਮਿਲਦੇ ਆ ਹੁਣ ਆਪਾਂ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਸਫ਼ਰ ਤੇ। ਜਿਉਂਦੇ ਵਸਦੇ ਰਹੋ ਸਾਰੇ।